ਆਹ ਉਪਾਅ ਕਰ ਲਓ, ਕੋਈ ਨਹਿਰ ਦੇ ਵਿੱਚ ਕੀ ਸਟਾਈ ਜਾਂਦਾ, ਕੋਈ ਐਂਟੀ ਕਲੋਕਵਾਈਜ਼, ਕਲੋਕਵਾਈਜ਼, ਕੋਈ ਕੀੜਿਆਂ ਨੂੰ ਦਾਣੇ ਪਵਾਈ ਜਾਂਦਾ।
ਦੁਕਾਨਦਾਰੀ ਵੀ ਚੱਲਣੀ ਨਾ ਜੀ, ਰੋਟੀ ਵੀ ਤਾਂ ਖਾਣੀ ਵਿਚਾਰਿਆਂ ਨੇ, ਉਹ ਦੁਕਾਨਦਾਰੀ ਉਹਨਾਂ ਦੀ।
ਹੂੰ
ਹਰ ਚੌਥੀ ਰੀਲ ਤੇ ਕੋਈ ਪੱਤੇ ਲੈ ਕੇ ਬੈਠਾ, ਕੋਈ ਪੈਨ ਲੈ ਕੇ ਬੈਠਾ।
ਉਹ ਬੰਦਾ ਸਵੇਰੇ ਹੀ ਦੇਖ ਲੈਂਦਾ, ਮਨ ਸਾਰਾ ਦਿਨ ਅਜੀਬ ਜਿਹਾ ਰਹਿੰਦਾ ਉਹ ਦੇਖ ਕੇ ਉਹ।
ਇਹ ਇਹੀ ਚਾਹੁੰਦੇ ਨੇ ਕਿ ਤੁਹਾਡਾ ਮਨ ਅਜੀਬ ਰਵੇ, ਤੁਸੀਂ ਆਪਣੇ ਗੋਲ ਨੂੰ ਫੋਕਸ ਨਾ ਕਰ ਪਾਓ। ਜੇ ਤੁਹਾਡੇ ਕੱਪੜੇ ਬਗੈਰ ਦੱਸਿਓ ਪੁੱਛਿਓ ਪਾਇਆ ਪਾਇਆ ਛਿੱਜਣ ਲੱਗ ਪਏ ਨੇ, ਫਿਰ ਕੋਈ ਨਾ ਕੋਈ ਤੁਹਾਡੇ ਤੇ ਰਾਹੂ ਦਾ ਪ੍ਰਭਾਵ ਆ ਰਿਹਾ ਹੈ।
ਹੂੰ
ਬੁਰੀ ਨਜ਼ਰ ਕਹਿੰਦੇ ਪੱਥਰ ਪਾੜ ਦਿੰਦੀ ਹੈ,
ਬਦਲਿਆ ਨਹੀਂ ਜਾ ਸਕਦਾ ਜੋ ਲਿਖਿਆ ਗਿਆ।
ਕੋਈ ਨਹੀਂ ਬਦਲ ਸਕਦਾ।
ਫਿਰ ASTROLOGY ਤਾਂ ਕਹਿੰਦੀ ਹੈ, ਕਹਿੰਦੇ ਕਿ ਆਹ ਉਪਾਅ ਕਰ ਲਓ, ਕੋਈ ਨਹਿਰ ਦੇ ਵਿੱਚ ਕੀ ਸਟਾਈ ਜਾਂਦਾ, ਕੋਈ ਐਂਟੀ ਕਲੋਕਵਾਈਜ਼, ਕਲੋਕਵਾਈਜ਼, ਕੋਈ ਕੀੜਿਆਂ ਨੂੰ ਦਾਣੇ ਪਵਾਈ ਜਾਂਦਾ।
ਦੁਕਾਨਦਾਰੀ ਵੀ ਚੱਲਣੀ ਨਾ ਜੀ, ਰੋਟੀ ਵੀ ਤਾਂ ਖਾਣੀ ਵਿਚਾਰਿਆਂ ਨੇ, ਉਹ ਦੁਕਾਨਦਾਰੀ ਉਹਨਾਂ ਦੀ।
ਹੂੰ ਤੁਹਾਡੇ ਨਾਰਾਜ਼ ਹੋਇਆ ਨਾ ਤੁਹਾਡੇ ਸਾਰੇ ਟ੍ਰੇਡ ਵਾਲਿਆਂ ਨੇ।
ਉਹ ਅੱਗੇ ਕਿਹੜਾ ਪਿਆਰ ਕਰਦੇ ਆ, ਉਹ ਅੱਗੇ ਵੀ ਉਹਨਾਂ ਦਾ ਮੇਰਾ ਬਥੇਰਾ ਪਿਆਰ ਹੈ। ਪਿੱਛੇ ਜੇ ਵੀ ਮੈਨੂੰ ਦੋ ਚਾਰ ਫੋਨ ਆਏ ਕਿਸੇ ਦੇ, ਕਹਿਣ ਲੱਗੇ ਕਿ ਤੁਸੀਂ ਇੱਦਾਂ ਮਾੜਾ ਬੋਲਦੇ ਹੋ, ਤੇ ਮੈਂ ਕਿਹਾ ਤੁਸੀਂ ਕੈਮਰੇ ਅੱਗੇ ਮੇਰਾ ਨਾਂ ਲੈ ਕੇ ਮਾੜਾ ਬੋਲ ਦਿਆ ਕਰੋ ਤਾਂ ਕਿੱਡੀ ਕੁ ਗੱਲ ਹੈ।
ਹੂੰ
ਹਰ ਚੌਥੀ ਰੀਲ ਤੇ ਇੱਕ ਕੋਈ ਪੱਤੇ ਲੈ ਕੇ ਬੈਠਾ, ਕੋਈ ਪੈਨ ਲੈ ਕੇ ਬੈਠਾ, ਕੋਈ ਸਿਗਨੇਚਰ ਦੱਸੀ ਜਾਂਦਾ, ਕੋਈ ਵਾਸਤੂ ਦੱਸੀ ਜਾਂਦਾ, ਕੋਈ ਟੇਵੇ ਦੀ ਗੱਲਾਂ ਕਰੀ ਜਾਂਦਾ।
ਹੂੰ ਹੁਣ ਕਈ ਕਹੀ ਜਾਂਦੇ ਆ ਕਿ ਤੁਸੀਂ ਤਾਂ ਸੁਣਿਆ ਹੀ ਹੋਣਾ ਮੇਰੇ ਤੋਂ ਵੱਧ, ਕੋਈ ਕੌਨਵਲੈਕਸਾ ਬੁਲਾ ਕੇ ਪੈਸਾ ਬੁਲਾ ਰਿਹਾ, ਕੋਈ ਕਹੀ ਜਾਂਦਾ ਜੀ ਖੰਡ ਵਾਲੇ ਡੱਬੇ 'ਚ ਆਵਾਕਾਡੋ ਰੱਖ ਦਿਓ, ਕੋਈ ਕਹੀ ਜਾਂਦਾ ਵਾ ਗੱਜ ਕੇਸਰੀ ਯੋਗ ਬਣ ਜੂਗਾ, ਪਿੱਪਲ ਦੇ ਥੱਲੇ ਲਸਣ ਦੀਆਂ ਤੁਰੀਆਂ ਦੱਬ ਦਿਓ।
ਹਾਂਜੀ,
ਮਤਲਬ ਕਮਾਲ ਕਮਾਲ ਦੀਆਂ ਚੀਜ਼ਾਂ, ਕੋਈ ਇੱਥੇ ਲਿਖਾ ਦਿੰਦਾ ਕੁਛ ਹੈ ਨਾ, ਤੇ ਕੋਈ
ਇਹਨਾਂ ਨੂੰ ਇਹਨਾਂ ਇਹ ਜਿਹੜੇ ਉਪਾਅ ਕਰਦੇ ਨੇ ਨਾ ਮੁੰਡੇ, ਜਾਂ ਸਾਡੇ ਭੈਣਾਂ ਵੀ ਕੁਛ ਕਰਦੀਆਂ ਨੇ ਉਪਾਅ ਇਹ ਵਾਲੇ, ਇਹਨਾਂ ਨੂੰ ਨਾ ਮੁਹੱਲੇ 'ਚ ਟੂਣੇਬਾਜ਼ ਕਹਿਣ ਲੱਗ ਪਏ ਲੋਕੀ, ਇਹ ਟੂਣੇ ਕਰਦੀ ਹੈ, ਇਹ ਟੂਣੇ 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 ਇਹ ਟੂਣੇ ਨੇ।
ਝਾੜੂ ਖਿਲਰੇ ਹੁੰਦੇ ਆ ਚੌਂਕਾਂ ਦੇ ਵਿੱਚ।
ਜਿਹੜਾ ਜਿਹੜਾ ਬੰਦਾ ਟੂਣੇ ਕਰ ਰਿਹਾ ਨਾ ਜੀ, ਇਹਨਾਂ ਦੇ ਸ਼ਕਲ ਦੇ ਉੱਤੇ ਤੁਹਾਨੂੰ ਪ੍ਰਭਾਵ ਨਜ਼ਰ ਆਉਣ ਲੱਗ ਪੈਣਾ। ਯਾਰ ਜਾਦੂਗਰਨੀ ਜਿਹੀ ਲੱਗਦੀ ਮੈਨੂੰ, ਹੁੰਦੀ ਹੈ ਨਾ ਕੋਈ ਜਨਾਨੀ,
ਹੂੰ ਚੁਸਤ ਜਿਹੀ ਸ਼ਕਲ ਲੱਗਦੀ ਹੈ ਬਹੁਤ।
ਇਹ ਯਾਰ ਜਾਦੂਗਰਨੀ ਲੱਗਦੀ ਮੈਨੂੰ, ਇਹ ਟੂਣੇਬਾਜ਼ ਹੈ। ਉਹਨਾਂ ਨੇ ਕਿਸੇ ਦੇ ਘਰ ਜਾ ਕੇ ਨਾ ਇੱਧਰ ਉੱਧਰ ਵੇਖੀ ਜਾਣਾ, ਛੱਤ ਵੱਲ, ਪੱਖੇ ਵੱਲ, ਸੋਫਿਆਂ ਵੱਲ, ਚਾਦਰਾਂ ਵੱਲ, ਬੈੱਡਾਂ ਵੱਲ। ਉਹ ਟੂਣੇਬਾਜ਼ ਲੋਕ ਹੁੰਦੇ। ਇਹਨਾਂ ਤੋਂ ਬਚ ਜਾਓ, ਤੁਹਾਨੂੰ ਟੂਣੇ ਦੀ ਲੋੜ ਹੀ ਨਹੀਂ ਪੈਣੀ। ਟੂਣੇ ਟੋਟਕਿਆਂ ਤੋਂ ਬਚੋ। ਟੂਣੇ ਕਰੀ ਜਾਂਦੇ ਭਾਜੀ। ਮੇਰੀ ਗੱਲ ਸੁਣੋ, ਇਹ ਮਾਚਿਸ ਦੀਆਂ ਤੀਲੀਆਂ ਸੁੱਟ ਕੇ ਚੌਂਕ 'ਚ ਇਹ ਕੀ ਹੈ?
ਹੂੰ ਝਾੜੂ ਵੀ ਸਿੱਟੇ ਹੁੰਦੇ ਨੇ, ਦਾਲਾਂ, ਨਾਰੀਅਲ, ਸੰਧੂਰ। ਉਹ ਬੰਦਾ ਸਵੇਰੇ ਹੀ ਦੇਖ ਲੈਂਦਾ, ਮਨ ਸਾਰਾ ਦਿਨ ਅਜੀਬ ਜਿਹਾ ਰਹਿੰਦਾ ਉਹ ਦੇਖ ਕੇ ਉਹ।
ਇਹ ਇਹੀ ਚਾਹੁੰਦੇ ਨੇ ਕਿ ਤੁਹਾਡਾ ਮਨ ਅਜੀਬ ਰਵੇ, ਤੁਸੀਂ ਆਪਣੇ ਗੋਲ ਨੂੰ ਫੋਕਸ ਨਾ ਕਰ ਪਾਓ, ਹੋਰ ਤੁਹਾਡੇ ਤੇ ਕੋਈ ਨੁਕਸਾਨ ਨਹੀਂ ਉਹਦਾ, ਕੁਛ ਨਹੀਂ ਹੁੰਦਾ।
ਕੁਛ ਨਹੀਂ ਹੁੰਦਾ।
ਸਿਰਫ ਇੱਕ ਚੀਜ਼ ਦਾ ਖਾਸ ਧਿਆਨ ਰੱਖਣਾ, ਜੇ ਤੁਹਾਡੇ ਕੱਪੜੇ ਬਗੈਰ ਦੱਸਿਓ ਪੁੱਛਿਓ ਪਾਇਆ ਪਾਇਆ ਛਿੱਜਣ ਲੱਗ ਪਏ ਨੇ, ਫਿਰ ਕੋਈ ਨਾ ਕੋਈ ਤੁਹਾਡੇ ਤੇ ਰਾਹੂ ਦਾ ਪ੍ਰਭਾਵ ਆ ਰਿਹਾ ਹੈ। ਬੁਰੀ ਨਜ਼ਰ ਕਹਿੰਦੇ ਪੱਥਰ ਪਾੜ ਦਿੰਦੀ ਹੈ। ਮੈਂ ਵੀਰ ਜੀ ਸਿਰਫ ਸਿਰਫ ਬੁਰੀ ਨਜ਼ਰ ਤੋਂ ਬਚਾਉਣਾ ਸਾਰਿਆਂ ਨੂੰ। ਤੁਹਾਡੇ ਕਾਰੋਬਾਰ ਚੱਲਦੇ 'ਚ ਕੋਈ ਵਿਘਨ ਨਹੀਂ ਪਾ ਸਕਦਾ, ਅੰਟਿਲ ਅਨਲੈਸ ਤੁਹਾਡਾ ਵਿਹਾਰ ਨਾ ਖਰਾਬ ਹੋ ਜਾਵੇ। ਤੁਹਾਡੀ ਜੇਬ 'ਚ ਹੁਣ ਸੌ ਰੁਪਈਆ, ਫੁਕਰੀਆਂ ਹਜ਼ਾਰ ਹਜ਼ਾਰ ਦੀਆਂ ਮਾਰੀਆਂ ਹੋਣ, ਤੇ ਫਿਰ ਲੋਕਾਂ ਨਜ਼ਰਾਂ ਲਾਣੀਆਂ।
ਹੂੰ
ਸੌ ਰੁਪਇਆ ਜੇਬ 'ਚ ਹੋਵੇ, ਤੀਹ ਰੁਪਏ ਦਿਖਾਓ, ਲੈ ਕਿੱਥੋਂ ਨਹੀਂ ਲੱਗਣੀ।
ਹੂੰ ਨਹੀਂ ਭਾਜੀ, ਉਹ ਥੋੜਾ ਦੱਸੋ ਦੁਬਾਰਾ ਕਰਕੇ, ਕੱਪੜੇ ਪਾਏ ਪਾਏ ਛਿੱਜਣ ਕਿਵੇਂ ਮਤਲਬ ਉਹ?
ਕੱਪੜੇ ਪਾਏ ਪਾਏ ਛਿੱਜ ਗਏ ਨੇ।
ਹੂੰ, ਛੋਟੇ ਹੋ ਗਏ ਮਤਲਬ ਜਿਵੇਂ?
ਨਹੀਂ ਨਹੀਂ ਨਹੀਂ, ਧਾਗੇ ਨਿਕਲ ਜਾਣੇ, ਫਟ ਜਾਣਾ।
ਅੱਛਾ।
ਜਦੋਂ ਆਪ ਛੇਦ ਬੋਲ ਲਓ, ਮੋਰੀ ਹੋ ਗਈ ਵਿੱਚ, ਫਟ ਗਿਆ ਕੱਪੜਾ, ਪਾਇਆ ਪਿਆ ਫਟ ਗਿਆ, ਯਾਰ ਕੱਲ੍ਹ ਤਾਂ ਨਵੇਂ ਲਿਆ ਸੀ, ਇਹ ਫਟ ਗਏ ਨੇ।
ਹਾਂ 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 ਹਾਂ। ਹੂੰ ਹੂੰ
ਉਹਨੂੰ ਕਹਿੰਦੇ ਆ ਟੂਣਾ ਟੋਟਕਾ ਹੋ ਗਿਆ ਤੁਹਾਡੇ ਤੇ, ਕਿਸੇ ਨੇ ਕਰਤਾ।
ਹੂੰ
ਛਿੱਜਣਾ ਕੱਪੜੇ, ਕੱਪੜਾ ਗਵਾਚ ਜਾਣਾ, ਯਕਦਮ ਗਵਾਚ ਜਾਣਾ, ਯਾਰ ਇੱਥੇ ਤਾਂ ਰੱਖੀਆਂ ਸੀ ਪੈਂਟਾਂ ਸ਼ਰਟਾਂ ਮੈਂ, ਇੱਕ ਸ਼ਰਟ ਮਿਲਦੀ ਨਹੀਂ ਪਈ, ਉਹ ਗਵਾਚੀ ਯਾਰ।
ਹੂੰ
ਜਿੱਦਣ ਦੀ ਸ਼ਰਟ ਨਹੀਂ ਨਾ ਮਿਲਦੀ ਵੀ, ਉੱਦਣ ਦਾ ਦਿਮਾਗ ਵੀ ਸੈਟਲ ਨਹੀਂ ਹੈਗਾ ਮੇਰਾ।
ਹੂੰ ਉਹ ਉਹ ਵੈਸੇ ਟੂਣੇ ਹੁੰਦੇ ਨੇ?
ਮੈਂ ਦੱਸਦਾ ਜੀ ਕਿੱਦਾਂ ਹੁੰਦੇ ਨੇ।
ਹੂੰ
ਮੰਨ ਲਓ ਇੱਕ ਬੰਦੇ ਦੀ ਸ਼ਰਟ ਚੱਕੀ ਕਿਸੇ ਨੇ, ਉਹ ਸ਼ਰਟ ਕਿਸੇ ਐਸੇ ਬੰਦੇ ਨੇ ਪਾ ਲਈ ਜਿਸ ਬੰਦੇ ਤੇ ਟੂਣੇ ਟੋਟਕੇ ਹੋਏ ਰੱਖੇ ਆ, ਤੇ ਉਹਦਾ ਅਸਰ ਤੁਹਾਡੇ ਤੇ ਵੀ ਆ ਜਾਣਾ, ਆਏਗਾ ਹੀ ਆਏਗਾ।
ਹੂੰ ਹੂੰ ਆਏਗਾ ਹੀ ਆਏਗਾ।
ਤਾਂ ਜੋਤਿਸ਼ ਦੇ ਵਿੱਚ ਆਪਣਾ ਕੱਪੜਾ ਦਾਨ ਕਰਨ ਨੂੰ ਮਨਾ ਕੀਤਾ ਜਾਂਦਾ ਕਿ ਆਪਣਾ ਕੱਪੜਾ ਨਾ ਦਿਓ।
ਤੇ ਚਾਹੇ ਚਾਹੇ ਜਿਹੜੇ ਜਿਹੜੇ ਬੰਦੇ ਦੀ ਸ਼ਰਟ ਆ, ਉਹ ਬੰਦਾ ਪਰਮਾਤਮਾ ਦਾ ਨਾਮ ਲੈਂਦਾ ਹੋਵੇ, ਚੰਗੇ ਕਰਮ ਕਰਦਾ ਹੋਵੇ, ਤਾਂ ਵੀ ਕੋਈ ਅਸਰ ਨਹੀਂ ਹੋਊਗਾ?
ਹਾਂਜੀ, ਪਰਮਾਤਮਾ ਦਾ ਨਾਮ, ਚੰਗੇ ਕਰਮ, ਦਾਨ ਪੁੰਨ, ਪਾਠ ਪੂਜਾ, ਆਰਤੀ, ਪੂਜਨ, ਹਵਨ, ਇਹ ਕਦੀ ਵੀ ਵਿਅਰਥ ਨਹੀਂ ਜਾਂਦੇ, ਪਰ ਫਲ ਦਿੰਦੇ ਆ ਪੰਜਾਹ ਪਚਵੰਜਾ ਤੋਂ ਬਾਅਦ। ਤੁਹਾਨੂੰ ਪੈਸੇ ਚਾਹੀਦੇ ਸਵੇਰੇ, ਬੰਦੇ ਦੀ ਗਾਹਕ ਦੀ ਕਿਸ਼ਤ ਲੱਗਣ ਵਾਲੀ ਹੈ ਸਵੇਰੇ, ਪਾਠ ਉਹਨੇ ਧਰਾ ਲਿਆ ਅੱਜ ਘਰੇ, ਉਹਦਾ ਰਿਜ਼ਲਟ ਕੀ ਆਣਾ?
ਅੱਛਾ। ਹਾਂ। ਹੂੰ ਹੂੰ ਹੂੰ
ਉਹਦਾ ਕਾਰੋਬਾਰ ਚੱਲਣੇ ਸ਼ੁਰੂ ਹੋਣੇ ਛੇ ਮਹੀਨਿਆਂ ਨੂੰ, ਤੇ ਪੈਸੇ ਤਾਂ ਸਵੇਰੇ ਚਾਹੀਦੇ, ਕਿਸ਼ਤਾਂ ਤਾਂ ਸਵੇਰੇ ਲੱਗਣੀਆਂ, ਪੈਸੇ ਸਵੇਰੇ ਚਾਹੀਦੇ ਨੇ।
ਹੂੰ।
ਇਹਦੇ ਵਾਸਤੇ ਕੀ ਕਰਨਾ ਚਾਹੀਦਾ ਸੀ? ਅੱਜ ਤੋਂ ਛੇ ਮਹੀਨੇ ਪਹਿਲਾਂ ਸਿੱਧੇ ਹੋ ਕੇ ਕੰਮ ਕਰਨਾ ਸੀ।